ਹਰਿਆਣੇ ਦੀਆਂ ਵੋਟਾਂ ਨੂੰ ਲੈ ਕੇ ਇੱਕ ਵੱਡਾ ਸਰਵੇ ਆਇਆ। ਇਸ ਸਰਵੇ ਨੇ ਭਾਰਤੀ ਜਨਤਾ ਪਾਰਟੀ ਦੇ ਪੈਰਾਂ ਥੱਲਿਓਂ ਜ਼ਮੀਨ ਕੱਢ ਕੇ ਰੱਖ ਦਿੱਤੀ ਹੈ। ਸਰਵੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਾਂਦੀ ਨਹੀਂ, ਉੱਡਦੀ ਹੋਈ ਵਿਖਾਈ ਦੇ ਰਹੀ ਹੈ। ਸਰਵੇ ਕਿਹਨੇ ਕੀਤਾ ਹੈ, ਕਿੰਨਾ ਸੈਂਪਲ ਸਾਈਜ਼ ਹੈ, ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਆ ਰਹੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਹਰਿਆਣੇ ਦੀਆਂ ਵੋਟਾਂ ਨੇ, ਰਹਿ ਗਿਆ ਇੱਕ ਮਹੀਨਾ, ਅਗਸਤ ਅਗਸਤ ਦਾ ਮਹੀਨਾ, ਸਤੰਬਰ ਦੇ ਅਖੀਰ 'ਚ ਤੇ ਅਕਤੂਬਰ ਦੇ ਪਹਿਲੇ ਹਫ਼ਤੇ ਜਿਹੜੀਆਂ ਵੋਟਾਂ ਪੈ ਜਾਣੀਆਂ ਨੇ। ਉਸ ਵੋਟਾਂ ਤੋਂ ਪਹਿਲਾਂ ਇੱਕ ਸਰਵੇ ਸਾਹਮਣੇ ਆਇਆ। ਸਰਵੇ ਵੀ ਕਿਸੇ ਐਰੇ ਗੈਰੇ ਨੇ ਨਹੀਂ ਕੀਤਾ, ਸਰਵੇ ਵੀ ਇੱਕ ਪੱਤਰਕਾਰਾਂ ਦੇ ਸਮੂਹ ਨੇ ਕੀਤਾ ਆ। ਪੱਤਰਕਾਰਾਂ ਦਾ ਸਮੂਹ ਦਾ ਨਾਂ ਆ ਪੀਪਲਸ ਪਲਸ। ਕਾਫੀ ਲੰਬੇ ਸਮੇਂ ਤੋਂ ਅਜਿਹੇ ਸਰਵੇ ਕਰਦੇ ਆਉਂਦੇ ਨੇ। ਸਰਵੇ ਦਾ ਪਹਿਲਾਂ ਤੁਹਾਨੂੰ ਮੈਂ ਸੈਂਪਲ ਸਾਈਜ਼ ਦੱਸਦਾ ਕਿਵੇਂ ਕਿਵੇਂ ਸਰਵੇ ਕੀਤਾ ਗਿਆ। ਨੱਬੇ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਦੇ ਉੱਤੇ ਇਹ ਸਰਵੇ ਕੀਤਾ ਗਿਆ ਹੈ। ਪੰਦਰਾਂ ਹਜ਼ਾਰ ਸਰਵੇ ਦਾ ਸੈਂਪਲ ਸਾਈਜ਼ ਹੈ। ਇਹ ਪੱਤਰਕਾਰਾਂ ਦਾ ਸਮੂਹ ਹੈ, ਪੱਤਰਕਾਰਾਂ ਦਾ ਗਰੁੱਪ ਆਫ ਜਰਨਲਿਸਟ ਹੈ ਜਿਹੜਾ, ਉਹਨਾਂ ਨੇ ਇਹ ਸਰਵੇ ਕੀਤਾ ਹੈ। ਹਰਿਆਣੇ ਦੇ ਨਾਲ ਜੁੜੇ ਹੋਏ ਪੱਤਰਕਾਰ ਨੇ। ਗਰਾਊਂਡ ਤੇ ਜਾ ਕੇ ਸਰਵੇ ਹੋਇਆ ਹੋਇਆ, ਕੋਈ ਟੈਲੀਫੋਨ ਕਾਲ ਤੇ ਨਹੀਂ ਹੋਇਆ ਜਾਂ ਇਸ ਤਰ੍ਹਾਂ ਨਹੀਂ ਹੋਇਆ ਕਿ ਉਹ ਤੋਂ ਸੁਣ ਲਿਆ, ਇਹ ਤੋਂ ਸੁਣ ਲਿਆ। ਗਰਾਊਂਡ ਤੇ ਵਨ ਟੂ ਵਨ ਸਰਵੇ ਹੋਇਆ ਹੋਇਆ। ਪੰਦਰਾਂ ਹਜ਼ਾਰ ਦਾ ਸੈਂਪਲ ਸਾਈਜ਼ ਹੈ, ਹਰ ਵਿਧਾਨ ਸਭਾ 'ਚ ਕੀਤਾ ਗਿਆ। ਛੇ ਜ਼ੋਨਾਂ 'ਚ ਹਰਿਆਣੇ ਨੂੰ ਵੰਡਿਆ ਗਿਆ: ਹਿਸਾਰ, ਰੋਹਤਕ, ਗੁੜਗਾਂਵ, ਫਰੀਦਾਬਾਦ, ਅੰਬਾਲਾ, ਜਿਹੜਾ ਇਹਨਾਂ ਦੇ ਵਿੱਚ ਜਿਹੜਾ ਇਸ ਨੂੰ ਵੰਡ ਕੇ ਸਰਵੇ ਕੀਤਾ ਗਿਆ, ਕਰਨਾਲ, ਇਹਨਾਂ ਡਿਵੀਜ਼ਨਾਂ 'ਚ ਵੰਡ ਕੇ ਇਸ ਸਰਵੇ ਨੂੰ ਕੀਤਾ ਗਿਆ ਹੈ। ਲਗਭਗ ਜੇ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਆਪਾਂ ਦੇਖੀਏ, ਸਵਾ ਸੌ ਤੋਂ ਡੇਢ ਸੌ ਦਾ ਸੈਂਪਲ ਸਾਈਜ਼ ਹਰ ਇੱਕ ਵਿਧਾਨ ਸਭਾ ਤੇ। ਆਪਾਂ ਸੀਟਾਂ ਦੀ ਗੱਲ ਕਰ ਲੈਂਦੇ ਹਾਂ। ਸੀਟਾਂ ਦੇ ਹਿਸਾਬ ਨਾਲ ਬੜੇ ਰੋਚਕ ਤੱਥ ਸਾਹਮਣੇ ਆ ਰਹੇ ਨੇ। ਭਾਰਤੀ ਜਨਤਾ ਪਾਰਟੀ ਤੇ ਜੇਜੇਪੀ ਦੋਵਾਂ ਨੂੰ ਵੱਡਾ ਘਾਟਾ ਹੋ ਰਿਹਾ। ਬੀਜੇਪੀ ਇੱਥੇ ਆਪਣੀ ਸਰਕਾਰ ਜਾਂਦੀ ਹੋਈ ਵਿਖਾਈ ਦੇ ਰਹੀ ਹੈ ਪੀਪਲਸ ਪਲਸ ਦੇ ਇਸ ਸਰਵੇ ਦੇ ਵਿੱਚ। ਜੇਕਰ ਗੱਲ ਕਰੀ ਜਾਵੇ ਕਾਂਗਰਸ ਦੀ, ਕਾਂਗਰਸ ਨੂੰ ਬਹੁਤ ਜ਼ਿਆਦਾ ਇਸ ਸਮੇਂ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਬੂਸਟ ਮਿਲਦਾ, ਸੱਤਾ 'ਚ ਵਾਪਸੀ ਹੋ ਰਹੀ ਹੈ ਕਾਂਗਰਸ ਦੀ, ਤਰਤਾਲੀ ਤੋਂ ਅੜਤਾਲੀ ਸੀਟਾਂ। ਜੇਕਰ ਲੋਅਰ ਨੰਬਰ ਵੀ ਚੱਕੀਏ ਤਾਂ ਕਾਂਗਰਸ ਬਹੁਮਤ ਦੇ ਅੰਕੜੇ ਤੋਂ ਸਿਰਫ ਕਹਿ ਲਈਏ ਕਿ ਪੰਜ ਸੀਟਾਂ ਪਿੱਛੇ ਹੈ। ਛਿਆਲੀ ਤੇ ਹੁੰਦਾ, ਮੰਨ ਲਓ ਵੀ ਤਿੰਨ ਚਾਰ ਸੀਟਾਂ ਹੀ ਆਪਾਂ ਕਹਿ ਸਕਦੇ ਹਾਂ ਕਿ ਪਿੱਛੇ ਅਜੇ ਪ੍ਰੋਪਰ ਕੌਨਫੀਡੈਂਟਲ ਮੈਜੋਰਟੀ ਦੀ ਗੱਲ ਕਰੀਏ ਤਾਂ ਉਹਦੇ ਤੋਂ ਪੰਜ ਸੀਟਾਂ ਪਿੱਛੇ ਹੈ। ਜੇਕਰ ਆਖਰੀ ਨੰਬਰ ਯਾਨੀ ਕਿ ਹਾਈਐਸਟ ਨੰਬਰ ਦੀ ਗੱਲ ਕਰੀਏ ਤਾਂ ਉਹ ਅੜਤਾਲੀ ਹੈ, ਤਾਂ ਕਾਂਗਰਸ ਇੱਕ ਸੌਖੇ ਤਰੀਕੇ ਨਾਲ ਮੈਜੋਰਟੀ ਦੇ ਵਿੱਚ ਜਾਂਦੀ ਹੋਈ ਵਿਖਾਈ ਦੇ ਰਹੀ ਹੈ। ਕਾਂਗਰਸ ਨੂੰ ਫਿਲਹਾਲ ਕੋਈ ਰੋਕ ਨਹੀਂ ਸਕਦਾ ਜੇਕਰ ਇਸ ਸਰਵੇ ਦੀ ਮੰਨੀ ਜਾਏ। ਤੇ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਬੜੀ ਸੁੰਗੜ ਗਈ ਹੈ।
ਹਾਲਾਂਕਿ ਹੁਣ ਮੌਜੂਦਾ ਸੀਟਾਂ ਨਾਲੋਂ ਕੋਈ ਬਹੁਤਾ ਨੁਕਸਾਨ ਹੁੰਦਾ ਹੋਇਆ ਵਿਖਾਈ ਨਹੀਂ ਦੇ ਰਿਹਾ, ਪਰ ਜੋੜ ਤੋੜ ਦੀ ਰਾਜਨੀਤੀ ਨਹੀਂ ਹੋਣੀ ਜਿਵੇਂ ਪਿਛਲੀ ਵਾਰ ਹੋ ਗਈ ਸੀ ਜੇਜੇਪੀ ਨਾਲ ਰਲ ਕੇ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਜਿਹੜੀਆਂ ਸੀਟਾਂ ਨੇ, ਉਹਦੀ ਪ੍ਰੈਡਿਕਸ਼ਨ ਇਹ ਹੈ ਕਿ ਉਹ ਚੌਂਤੀ ਤੋਂ ਉਨਤਾਲੀ ਸੀਟਾਂ ਜਿਹੜੀਆਂ ਨੇ ਉਹ ਜਿੱਤ ਸਕਦੀ ਹੈ, ਯਾਨੀ ਕਿ ਬਹੁਮਤ ਦੇ ਅੰਕੜੇ ਤੋਂ ਸੱਤ ਸੀਟਾਂ ਜੇਕਰ ਹਾਈਐਸਟ ਨੰਬਰ ਤੇ ਦੇਖਿਆ ਜਾਵੇ ਤੇ ਜੇਕਰ ਲੋਐਸਟ ਨੰਬਰ ਤੇ ਦੇਖਿਆ ਜਾਵੇ ਤਾਂ ਤੇਰਾਂ ਸੀਟਾਂ ਦਾ ਜਿਹੜਾ, ਮਾਫ ਕਰਨਾ, ਸੱਤ ਤੇ ਛੇ, ਯਾਨੀ ਕਿ ਤੇਰਾਂ ਸੀਟਾਂ ਦਾ ਜਿਹੜਾ ਫਰਕ ਹੈ ਉਹ ਪੈਣਾ ਹੈ ਕੁੱਲ ਮਿਲਾ ਕੇ ਇਸ ਖੇਡ ਦੇ ਵਿੱਚ। ਭਾਰਤੀ ਜਨਤਾ ਪਾਰਟੀ ਕਾਫੀ ਨੁਕਸਾਨ 'ਚ ਹੈ। ਜੇਕਰ ਜੇਜੇਪੀ ਦੀ ਗੱਲ ਕਰ ਲਈਏ ਹੋਰਾਂ ਦੀ, ਤਾਂ ਇਸ ਸਰਵੇ ਦੇ ਵਿੱਚ ਤਿੰਨ ਤੋਂ ਅੱਠ ਸੀਟਾਂ ਜਾਂਦੀਆਂ ਨੇ, ਜਿਹਦੇ ਵਿੱਚ ਜੇਜੇਪੀ, ਇੰਡੀਅਨ ਨੈਸ਼ਨਲ ਲੋਕ ਦਲ, ਇਨੈਲੋ, ਆਮ ਆਦਮੀ ਪਾਰਟੀ ਤੇ ਬੀਐਸਪੀ, ਇਹਨਾਂ ਨੂੰ ਸਿਰਫ ਤਿੰਨ ਤੋਂ ਅੱਠ ਸੀਟਾਂ ਨੇਗੀਆਂ ਤੇ ਹੋਰ ਬਾਕੀ ਹੋਰ ਵੀ ਕੋਈ ਹੋ ਸਕਦਾ ਹੈ, ਜੇਕਰ ਕੋਈ ਆਜ਼ਾਦ ਹੁੰਦਾ, ਕਈ ਵਾਰ ਇੱਦਾਂ ਸਾਰੀਆਂ ਸਥਿਤੀਆਂ ਨਿਕਲਦੀਆਂ ਨੇ, ਤਾਂ ਇਹ ਸਥਿਤੀ ਕੁੱਲ ਮਿਲਾ ਕੇ ਦੇਖੀ ਜਾ ਸਕਦੀ ਹੈ। ਜੇਕਰ ਮੁੱਖ ਮੰਤਰੀਆਂ ਦੇ ਰੂਪ ਦੇ ਵਿੱਚ ਇਸ ਸਮੇਂ ਵੀ ਭੁਪਿੰਦਰ ਸਿੰਘ ਹੁੱਡਾ ਸਭ ਦੀ ਪਹਿਲੀ ਪਸੰਦ ਬਣੇ ਹੋਏ ਆ, ਚਾਲੀ ਪਰਸੈਂਟ ਲੋਕਾਂ ਨੇ ਆਪਣੀ ਪਹਿਲੀ ਪਸੰਦ ਭੁਪਿੰਦਰ ਸਿੰਘ ਹੁੱਡਾ ਨੂੰ ਬਤੌਰ ਮੁੱਖ ਮੰਤਰੀ ਦੇਖਿਆ। ਉਸ ਤੋਂ ਬਾਅਦ ਨਾਇਬ ਸਿੰਘ ਸੈਣੀ ਨੂੰ ਤੀਹ ਪ੍ਰਤੀਸ਼ਤ, ਨੌ ਪ੍ਰਤੀਸ਼ਤ ਮਨੋਹਰ ਲਾਲ ਖੱਟਰ ਨੂੰ, ਸੱਤ ਪ੍ਰਤੀਸ਼ਤ ਸ਼ੈਲਜਾ ਕੁਮਾਰੀ ਨੂੰ, ਜਿਨ੍ਹਾਂ ਨੂੰ ਕੁਮਾਰੀ ਸ਼ੈਲਜਾ ਵੀ ਕਿਹਾ ਜਾਂਦਾ ਹੈ, ਇਸ ਸਮੇਂ ਸਿਰਸਾ ਤੋਂ ਲੋਕ ਸਭਾ ਮੈਂਬਰ ਵੀ ਨੇ ਕਾਂਗਰਸ ਦੇ, ਤੇ ਚੌਦਾਂ ਪਰਸੈਂਟ ਬਾਕੀਆਂ ਨੂੰ। ਕੁੱਲ ਮਿਲਾ ਕੇ ਦੇਖੀਏ ਕਾਂਗਰਸ ਦੇ ਦੋਵੇਂ ਆਗੂਆਂ ਦੀ ਜੇਕਰ ਕੰਬਾਈਨਡ ਕਰਕੇ ਦੇਖੀਏ ਤਾਂ ਸੰਤਾਲੀ ਪਰਸੈਂਟ ਲੋਕ ਕਾਂਗਰਸ ਦਾ ਮੁੱਖ ਮੰਤਰੀ ਚਾਹੁੰਦੇ ਆ ਤੇ ਦੂਜੇ ਪਾਸੇ ਉਨਤਾਲੀ ਪਰਸੈਂਟ ਹੀ ਲੋਕ ਜਿਹੜੇ ਆ ਉਹ ਕਾਂਗਰਸ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਚਾਹੁੰਦੇ ਆ। ਤਾਂ ਕੁੱਲ ਮਿਲਾ ਕੇ ਇਸ ਸਰਵੇ ਨੇ ਪੀਪਲਸ ਜਿਹੜਾ ਪੀਪਲਸ ਪਲਸ ਦਾ ਇਹ ਸਰਵੇ ਹੈ, ਇਹ ਚੀਜ਼ ਨੂੰ ਇੰਡੀਕੇਟ ਕਰਦਾ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਸਮੇਂ ਹਰਿਆਣੇ ਦੇ ਵਿੱਚ ਕਸੂਤੀ ਸਥਿਤੀ 'ਚ ਹੈ। ਜੇਕਰ ਆਪਾਂ ਪਿਛਲੀਆਂ ਵਿਧਾਨ ਸਭਾ ਵੋਟਾਂ ਦੀ ਗੱਲ ਕਰ ਲਈਏ, ਉਦੋਂ ਵੀ ਭਾਰਤੀ ਜਨਤਾ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਸੀ, ਚਾਲੀ ਦੇ ਕਰੀਬ ਸੀਟਾਂ ਮਿਲੀਆਂ ਸੀ, ਕਾਂਗਰਸ ਨੂੰ ਇਕੱਤੀ, ਦਸ ਜਿਹੜੀਆਂ ਨੇਗੀਆਂ ਜਨਨਾਇਕ ਜਨਤਾ ਪਾਰਟੀ ਜੇਜੇਪੀ ਨੂੰ ਮਿਲੀਆਂ ਸੀ, ਬਾਕੀ ਕੁਛ ਆਜ਼ਾਦ ਜਿੱਤੇ ਸੀ ਤਿੰਨ ਚਾਰ, ਇੱਕ ਅੱਧੀ ਸੀਟ ਬੀਐਸਪੀ ਕੋਲ ਸੀ ਤੇ ਬਾਕੀ ਦੀਆਂ ਸੀਟਾਂ ਨੇਗੀਆਂ ਸਿਰਸੇ ਵਾਲੀ ਸੀਟ ਆ ਜਿਹੜੇ ਗੋਪਾਲ ਕਾਂਡਾ ਨੇ ਆਪਣੀ ਪਾਰਟੀ ਬਣਾਈ ਸੀ ਉਹ ਜਿੱਤ ਗਏ। ਫਿਰ ਐਲਨਾਬਾਦ ਸੀਟ ਆ ਜਿਹੜੀ ਉਹ ਅਭੈ ਚੌਟਾਲਾ ਇੰਡੀਅਨ ਨੈਸ਼ਨਲ ਲੋਕ ਦਲ ਜਿੱਤ ਗਿਆ। ਤਾਂ ਕੁੱਲ ਮਿਲਾ ਕੇ ਉਦੋਂ ਜੇਜੇਪੀ ਨਾਲ, ਪਰ ਐਤਕੀਂ ਜੇਜੇਪੀ ਦੀ ਹਾਲਤ ਇੰਨੀ ਪਤਲੀ ਹੈ ਕਿ ਭਾਰਤੀ ਜਨਤਾ ਪਾਰਟੀ ਜੇਕਰ ਅਜਿਹੀ ਤੋੜ-ਜੋੜ ਕਰਨ ਦੀ ਕੋਸ਼ਿਸ਼ ਵੀ ਕਰਦੀ ਹੈ, ਜੇਕਰ ਉਹ ਉਨਤਾਲੀ ਸੀਟਾਂ ਵਾਲਾ ਨੰਬਰ ਵੀ ਲੈਂਦੀ ਹੈ ਤੇ ਇੱਧਰੋਂ ਅੱਠ ਵੀ ਆ ਜਾਂਦੀਆਂ ਨੇ, ਤਾਂ ਤਾਂ ਵੀ ਸਥਿਤੀ ਭਾਰਤੀ ਜਨਤਾ ਪਾਰਟੀ ਦੇ ਹੱਥ 'ਚ ਆਉਣ ਵਾਲੀ ਨਹੀਂ। ਕੁੱਲ ਮਿਲਾ ਕੇ ਇਸ ਦੀ ਰਿਫਲੈਕਸ਼ਨ ਜਿਹੜੀ ਆ ਉਹ ਲੋਕ ਸਭਾ ਚੋਣਾਂ ਦੇ ਵਿੱਚ ਆਈ ਚੁੱਕੀ ਹੈ ਕਿ ਪੰਜ ਪੰਜ ਦੇ ਹੀ ਬਰਾਬਰੀ ਤੇ ਆ ਗਏ ਕਾਂਗਰਸ, ਜਿੱਥੇ ਕਾਂਗਰਸ ਕੋਲੇ ਜ਼ੀਰੋ ਸੀਟ ਸੀ। ਇਹ ਹੁਣ ਸਾਰੀਆਂ ਸਥਿਤੀਆਂ ਬਣਦੀਆਂ ਵਿਖਦੀਆਂ ਨੇ। ਪੀਪਲਸ ਪਲਸ ਦਾ ਇਹ ਸਰਵੇ ਕਿੰਨਾ ਸੱਚ ਹੁੰਦਾ ਕਿੰਨਾ ਝੂਠ, ਕਿਉਂਕਿ ਸਮਾਂ ਬਹੁਤ ਪਿਆ ਆ, ਓਨੇ ਸਮੇਂ 'ਚ ਕੋਈ ਸਥਿਤੀਆਂ ਬਦਲ ਜਾਂਦੀਆਂ ਨੇ। ਹਰਿਆਣੇ ਦੀ ਸਰਕਾਰ ਕੋਲ ਹਜੇ ਸਮਾਂ ਹੈ, ਕੋਈ ਅਜਿਹਾ ਕੰਮ ਕਰ ਜਾਂਦੀ ਹੈ ਜਿਹੜਾ ਕਿ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਤਾਂ ਸਥਿਤੀ ਬਦਲ ਸਕਦੀ ਹੈ, ਨਹੀਂ ਤਾਂ ਫਿਰ ਪੀਪਲਸ ਪਲਸ ਵਾਲਾ ਜਿਹੜਾ ਆ ਇਹਦੇ ਵਿੱਚ ਹੋਰ ਵਾਧਾ ਹੋਣ ਦੇ ਚਾਂਸਸ ਨੇਗੇ।
ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਇਸ ਸਮੇਂ ਕਸੂਤੀ ਸਥਿਤੀ ਦੇ ਵਿੱਚ ਜਾ ਚੁੱਕੀ ਹੈ, ਸਰਕਾਰ ਬਚਾਉਣੀ ਮੁਸ਼ਕਲ ਹੈ ਪੀਪਲ ਪਲਸ ਦੇ ਇਸ ਸਰਵੇ ਦੇ ਮੁਤਾਬਕ। ਦੇਖਦੇ ਹਾਂ ਕਿ ਸਰਵੇ ਕਿੰਨਾ ਸੱਚ ਹੁੰਦਾ, ਕਿੰਨਾ ਝੂਠ, ਇਹ ਹਰਿਆਣੇ ਦੇ ਲੋਕ ਕੁਝ ਸਮੇਂ ਬਾਅਦ ਕਲੀਅਰ ਕਰ ਦੇਣਗੇ।